ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਤੁਹਾਡੇ ਵਾਸਤੇ ਆਲ ਓਵਰ ਪ੍ਰਿੰਟ ਸੂਟ ਲੈ ਕੇ ਆਏ ਹਾਂ। ਬਹੁਤ ਹੀ ਪਿਆਰੇ ਸੂਟ ਨੇ ਜੀ ਇਹ। ਆਪਾਂ ਦੇਣ ਲੈਣ 'ਚ ਵੀ ਯੂਜ਼ ਕਰ ਸਕਦੇ ਹਾਂ, ਆਪਾਂ ਡੇਲੀ ਵੀਅਰ ਵੀ ਕਰ ਸਕਦੇ ਹਾਂ, ਇਹਨਾਂ ਨੂੰ ਡੇਲੀ ਮਤਲਬ ਪਾ ਸਕਦੇ ਹਾਂ। ਬਹੁਤ ਹੀ ਪਿਆਰਾ ਕੱਪੜਾ ਹੈਗਾ, ਸੂਤੀ ਕਾਟਨ ਹੈ ਜੀ ਇਹ। ਕਾਟਨ ਦਾ ਕੱਪੜਾ ਇਹ, ਪ੍ਰਿੰਟ ਬਹੁਤ ਪਿਆਰਾ ਬਣਿਆ ਹੋਇਆ, ਨਾਭੀ ਕਲਰ ਹੈ ਇਹ, ਫਰੋਜੀ ਦਾ ਵਿੱਚ ਨਾਭੀ ਤੇ ਫਰੋਜੀ ਦਾ ਵਿੱਚ ਸ਼ੇਡ ਦਿੱਤੀ ਹੋਈ ਆ। ਆਲ ਓਵਰ ਸੂਟ ਰਹੂਗਾ, 5 ਮੀਟਰ ਦੀ ਇਹਦੀ ਕੱਟ ਰਹੂਗੀ। ਇਹਦਾ ਜਿਹੜਾ ਦੁਪੱਟਾ ਹੋਊਗਾ ਉਹ ਸੈਮੀ ਪਿਓਰ ਦਾ ਹੋਊਗਾ, ਪ੍ਰਿੰਟ ਦੁਪੱਟਾ। ਇਹ ਪ੍ਰਿੰਟ ਦੁਪੱਟਾ ਸਾਰਾ ਫੁੱਲ ਖੁੱਲਾ ਡੁੱਲਾ ਦੁਪੱਟਾ ਹੈਗਾ। ਇਹ ਰਹੂਗਾ ਜੀ ਸੈਮੀ ਪਿਓਰ ਦਾ। ਇਹ 'ਚ ਕਲਰ ਆਪਣੇ ਕੋਲ ਹੋਰ ਆ ਜਾਣਗੇ, ਜਿਵੇਂ ਇੱਕ ਇਹ ਨਾਭੀ ਕਲਰ ਹੋ ਗਿਆ, ਇਹ ਆ ਗਿਆ ਆਪਣੇ ਕੋਲ ਇੱਕ ਹਰਾ ਕਲਰ, ਗ੍ਰੀਨ ਨਹੀਂ ਹੈਗਾ ਜੀ, ਇਹ ਗੂੜਾ ਹਰਾ। ਇਸ ਤਰ੍ਹਾਂ ਇਹ ਮਤਲਬ ਮੂੰਗੀਆ ਸ਼ੇਡ ਜੀ ਤੇ ਆ ਗਿਆ। ਇਹ ਲਾਈਟ ਗ੍ਰੀਨ ਵਾਲਾ ਕਲਰ ਨਹੀਂ ਹੈਗਾ, ਮੂੰਗੀਆ ਸ਼ੇਡ ਤੇ ਕਲਰ ਹੈ। ਪ੍ਰਿੰਟ ਇਹਦਾ ਸੇਮ ਹੀ ਆ, ਉਹਦੇ ਵਾਂਗੂ ਕਲਰ ਦਾ ਫਰਕ ਹੈ। ਕੱਪੜਾ ਵੀ ਉਹੀ ਰਹੂਗਾ, ਕੱਟ ਇਹਦੀ 5 ਮੀਟਰ ਦੀ ਰਹੂਗੀ ਤੇ ਇਹਦਾ ਵੀ ਦੁਪੱਟਾ ਸੈਮੀ ਪਿਓਰ ਦਾ। ਇਸ ਤਰ੍ਹਾਂ ਹੀ ਖੁੱਲਾ ਡੁੱਲਾ ਪੂਰਾ ਦੁਪੱਟਾ ਇਹਦਾ। ਬਹੁਤ ਹੀ ਪਿਆਰੇ ਪ੍ਰਿੰਟ ਬਣੇ ਹੋਏ ਨੇ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਸਾਡੇ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੇਕਰ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਸਾਨੂੰ WhatsApp 'ਤੇ ਸਕਰੀਨਸ਼ਾਟ ਲੈ ਕੇ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। Thank you ਜੀ।